ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our Bassi Family channel. ਅੱਜਕੱਲ੍ਹ ਵਲੌਗ ਜਿਹੜੇ ਸਾਡੇ ਨੇ ਨਾ, ਉਹ ਥੋੜ੍ਹੇ ਜਿਹੇ ਡਾਊਨ ਡਾਊਨ ਜਿਹੇ ਨੇ।
ਜਿਵੇਂ ਦੇ ਅਸੀਂ ਟੁੱਟੇ ਫੁੱਟੇ ਹੋਏ ਪਏ, ਜਿਵੇਂ ਅਸੀਂ ਡਾਊਨ ਹੋਏ ਪਏ, ਉਵੇਂ ਵਲੌਗ ਵੀ ਡਾਊਨ ਨੇ।
ਹਾਂ, ਐਕਚੁਅਲੀ ਜ਼ਿੰਦਗੀ ਨਾ ਥੋੜ੍ਹੀ ਜਿਹੀ ਉਲਝੀ ਜਿਹੀ ਪਈ ਹੈ ਤੇ ਉਸ ਕਰਕੇ ਨਾ ਆਹ ਜਿਹੜਾ ਸਿਸਟਮ ਹੈ ਉਹ ਜ਼ਿਆਦਾ ਕੈਮਰੇ ਨੂੰ ਹੱਥ ਘੱਟ ਹੀ ਜਾਂਦਾ ਹੈ।
ਹਾਂ, ਚਲੋ ਕੋਈ ਗੱਲ ਨਹੀਂ, ਫਿਰ ਵੀ ਅਸੀਂ ਤੁਹਾਡੇ ਲਈ ਹਾਜ਼ਰ ਹਾਂ,
ਫਿਰ ਵੀ ਅਸੀਂ ਤੁਹਾਡੇ ਲਈ ਹਾਜ਼ਰ ਹਾਂ ਤੇ ਹਲਕਾ ਫੁਲਕਾ ਰੋਜ਼ ਬਣਾਈ ਜਾਂਦੇ ਹਾਂ।
ਕਰੀ ਜਾਂਦੇ ਹਾਂ ਕੁਝ। ਤੇ ਆਹ ਨਾ ਇੱਕ ਚੀਜ਼ ਸੀ, ਆਪਾਂ ਮੰਗਵਾਇਆ ਸੀ, ਆਹ ਕੀ ਕਹਿੰਦੇ ਨੇ, ਵੇਖਿਆ ਨਾ ਦਿਮਾਗ ਐ ਉਲਝ ਜਾਂਦਾ।
ਹਾਂ, ਡਸਟਬਿਨ।
ਨਹੀਂ ਨਹੀਂ, ਉਹ ਵੀ ਕੀ ਇਹਨਾਂ ਨੂੰ ਕੀ ਕਹਿੰਦੇ ਨੇ, ਮੇਰਾ ਨਾਂ ਹੀ ਭੁੱਲ ਗਿਆ।
ਹਾਂ, ਐਮਾਜ਼ੋਨ।
ਐਮਾਜ਼ੋਨ ਤੋਂ ਆਪਾਂ ਨੇ ਸਮਾਨ ਮੰਗਵਾਇਆ ਸੀ, ਐਮਾਜ਼ੋਨ ਤੋਂ ਸਮਾਨ ਮੰਗਵਾਇਆ ਸੀ ਅਸੀਂ। ਇੱਕ ਤਾਂ ਡਸਟਬਿਨ ਬੈਗ ਮੰਗਵਾਏ ਸੀ ਹਨਾ, ਤੇ ਇਹ ਆਪਣੇ ਖਤਮ ਹੋਣ ਵਾਲੇ ਹਨ ਉਹ, ਤੇ ਇਹ ਮੈਂ ਤੁਹਾਨੂੰ ਖੋਲ ਕੇ ਦਿਖਾਉਂਦੀ ਹਾਂ। ਤੇ ਇੱਕ ਜਿਹੜੇ ਮੇਰੇ ਭੈਣਾਂ ਨੇ ਕਿਹਾ ਸੀ ਕਲੌਂਜੀ ਆਇਲ ਤੁਸੀਂ ਯੂਜ਼ ਕਰੋ, ਤੇ ਉਹ ਨਹੀਂ ਆਇਆ ਨਾਰੀਅਲ ਦਾ ਵਰਜਨ ਆਇਲ,
ਹਾਂ,
ਉਹ ਨਹੀਂ ਆਇਆ, ਇਕੱਠਾ ਹੀ ਆ ਜਾਂਦਾ, ਦੱਸ ਮੈਂ ਸਵੇਰੇ ਸਿਰ ਨੂੰ ਲਾ ਲੈਂਦੀ।
ਉਹ ਅੱਡ ਅੱਡ ਹੀ ਆਉਂਦਾ ਹੁੰਦਾ, ਅੱਡ ਅੱਡ ਹੀ ਆਉਂਦਾ ਹੁੰਦਾ।
ਤੇ ਇਹ ਕਲੌਂਜੀ ਆਇਲ ਆ, ਤੇ ਹਜੇ ਨਾਰੀਅਲ ਦਾ ਜਿਹੜਾ ਵਰਜਨ ਆਇਲ ਆ ਉਹ ਮੰਗਵਾਇਆ ਹੋਇਆ। ਤੇ ਅਵਤਾਰ ਨੇ ਨਾ ਫਟਾਫਟ, ਸਬਰ ਨਹੀਂ ਹੋਇਆ ਮੇਰਾ, ਵੇਟ ਨਹੀਂ ਕੀਤਾ ਕੈਮਰੇ ਦਾ, ਤੇ ਸਾਰਾ ਕੁਝ ਖੋਲ ਖਾਲ ਕੇ ਪਰੇ ਮਾਰਿਆ, ਰੱਖਤਾ ਸਾਰਾ ਕੁਝ ਹੀ। ਦੇਖੀ ਟੱਕ, ਅੱਛਾ ਆਹ ਨਾਲ ਮਿਲਿਆ, ਠੀਕ ਹੈ ਠੀਕ ਹੈ, ਮੈਂ ਦਿਖਾਉਂਦੀ ਹਾਂ ਤੁਹਾਨੂੰ। ਕੈਮਰਾ ਮੈਨੂੰ ਫੜਨਾ ਪੈ ਰਿਹਾ, ਲਓ ਫੜੋ ਹਾਂ 2 ਮਿੰਟ ਕੈਮਰਾ। ਤੇ ਆਹ ਹੈਗਾ ਜੀ ਕਲੌਂਜੀ ਆਇਲ, ਆਹ ਹੈਗਾ ਆਪਾਂ ਨੇ ਮੰਗਾਇਆ ਕਲੌਂਜੀ ਦਾ ਆਇਲ, ਤੇ ਇਹ ਮੈਨੂੰ ਵਾਲਾਂ ਵਾਸਤੇ ਦੱਸਿਆ ਸੀ।
ਆਇਲ ਦਾ ਮਾੜਾ ਸ਼ੇਪ ਤਾਂ ਸਾਹਮਣੇ ਦਿਖਾ ਦੇ, ਕਿਹੜੀ ਕੰਪਨੀ ਦਾ ਕਿਹੜਾ ਕੁਛ ਹੈ।
ਕੰਪਨੀ ਆਪਾਂ ਕਿਹੜਾ ਮਸ਼ਹੂਰੀ ਕਰਨ ਡਏ ਹਾਂ ਆ ਇਹ, ਵੈਸੇ ਤੁਸੀਂ ਕੋਈ ਵੀ ਕੰਪਨੀ ਦਾ ਮੰਗਵਾ ਸਕਦੇ ਹੋ, ਅਸੀਂ ਕੋਈ ਮਸ਼ਹੂਰੀ ਨਹੀਂ ਕਰ ਰਹੇ ਕੰਪਨੀ ਦੀ। ਤੇ ਮੈਂ ਸਿਰਫ ਕਲੌਂਜੀ ਦਾ, ਵਾਕਈ ਕਲੌਂਜੀ ਦੀ ਸਮੈਲ ਆਉਂਦੀ ਪਈ ਹੈ, ਜਿਵੇਂ ਅੰਬ ਦੇ ਅਚਾਰ 'ਚ ਆਪਾਂ ਕਲੌਂਜੀ ਨਹੀਂ ਪਾਉਂਦੇ, ਉਹ ਚੀਜ਼ ਹੈ, ਉਹਨੂੰ ਕਹਿੰਦੇ ਕਲੌਂਜੀ, ਜਿਹੜੀ ਕਾਲੀ ਕਾਲੀ ਹੁੰਦੀ।
ਹਾਂ ਹਾਂ, ਮੈਂ
ਕਈ ਮੇਰੇ ਭੈਣ ਭਰਾ ਜਿਹੜੇ ਕੋਈ ਛੋਟੇ ਬੱਚੇ ਬੀਜ, ਹਾਂ ਉਹ ਹੈ ਇਹ।
ਪਿਆਜ਼ਾਂ ਦੇ ਬੀਜ ਦਾ ਜਿਹੜਾ ਤੇਲ ਹੈ ਨਾ, ਉਹ ਹੈ ਇਹ।
ਤੇ ਇਹ ਮੈਨੂੰ ਰੈਕਮੈਂਡ ਕੀਤਾ ਸੀ ਮੇਰੇ ਭੈਣ ਭਰਾਵਾਂ ਨੇ, ਮੇਰੇ ਸਬਸਕ੍ਰਾਈਬਰਾਂ ਨੇ, ਤੇ ਉਹਨਾਂ ਨੇ ਕਿਹਾ ਸੀ ਤੁਸੀਂ ਇਹ ਯੂਜ਼ ਕਰੋ, ਤੇ ਮੈਂ ਹੁਣ ਯੂਜ਼ ਕਰਾਂਗੀ, ਕਿਉਂ ਮੇਰੇ ਵਾਲ ਸਾਰੇ ਝੜ ਚੁੱਕੇ ਨੇ। ਤੇ ਇਹ ਹੈਗਾ ਤੇਲ, ਤੇ ਹਜੇ ਮੇਰਾ ਇੱਕ ਤੇਲ ਆਉਣਾ। ਤੇ ਹੁਣ ਮੈਂ ਤੁਹਾਨੂੰ ਡਸਟਬਿਨ ਬੈਗ ਦਿਖਾ ਦਾਂ, ਤੇ ਫਿਰ ਜੇ ਨਾ ਦਿਖਾਏ ਤੇ ਮੇਰੇ ਫਿਰ ਭੈਣ ਭਰਾ ਰੁੱਸ ਜਾਂਦੇ, ਕਹਿੰਦੇ ਤੁਸੀਂ ਦਿਖਾਏ ਨਹੀਂ ਹੈਗੇ, ਤੁਸੀਂ ਦਿਖਾਏ ਨਹੀਂ ਹੈਗੇ ਦੀਦੀ। ਤੇ ਆਪਾਂ ਦਿਖਾ ਦਿੰਦੇ ਹਾਂ। ਪਹਿਲਾਂ ਆਪਾਂ ਲਿਆਂਦੇ ਸੀ ਗ੍ਰੀਨ ਕਲਰ ਦੇ, ਤੇ ਹੁਣ ਆਪਾਂ ਨੇ ਮੰਗਵਾਏ ਨੇ ਬਲੈਕ ਕਲਰ ਦੇ।
ਹਾਂ,
ਤੇ ਇਹ ਆਪਾਂ ਨੇ, ਇਹ ਨਾ ਬੜਾ ਵਧੀਆ ਰਹਿੰਦਾ ਕੂੜਾ ਜਿਵੇਂ ਮਰਜ਼ੀ। ਅਸੀਂ ਜਿਵੇਂ ਹੁਣ ਉੱਤੇ ਰਹਿੰਦੇ ਹਾਂ ਨਾ ਕੋਠੇ ਤੇ, ਕਿ ਰੋਜ਼-ਰੋਜ਼ ਪੌੜੀ ਕਿਹੜਾ ਉਤਰੇ, ਤੇ ਆਪਾਂ ਜਦੋਂ ਮਤਲਬ ਹਾਂ ਡਸਟਬਿਨ ਵੀ ਗੰਦਾ ਨਹੀਂ ਹੁੰਦਾ, ਤੇ ਫਿਰ ਜਦੋਂ ਕੂੜਾ ਸਿੱਟੀਦਾ ਉੱਤੋਂ ਹੀ ਰੇਹੜੀ 'ਚ ਮਾਰੀਦਾ ਚੱਕ ਕੇ, ਲਿਫਾਫਾ ਚੱਕ ਕੇ ਠਾ, ਤੇ ਸੌਖਾ ਰਹਿੰਦਾ ਕੰਮ।
ਹੂੰ ਡਸਟਬਿਨ ਵੀ ਗੰਦਾ ਨਹੀਂ ਹੁੰਦਾ ਇਹਦੇ ਨਾਲ ਨਾ।
ਤੇ ਆਹ ਦੋ ਚੀਜ਼ਾਂ ਆ ਗਈਆਂ ਨੇ, ਤੇ ਹਜੇ ਦੋ ਤਿੰਨ ਚੀਜ਼ਾਂ ਸਾਡੀਆਂ ਹੋਰ ਨੇ, ਉਹ ਵੀ ਜਿੱਦਣ ਆਈਆਂ ਤੇ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੇ ਵਲੌਗ ਆਪਾਂ ਅੱਜ ਹੀ ਹੁਣੇ ਕੰਟੀਨਿਊ ਕਰਤਾ, ਤੇ ਹੁਣੇ ਤੁਸੀਂ ਸਾਡਾ ਦੂਜਾ ਵਲੌਗ ਦੇਖਿਆ ਹੋਣਾ, ਤੇ ਹੁਣ ਨਾਲ ਤੁਸੀਂ ਇਹਨੂੰ ਵੀ ਇੰਜੋਏ ਕਰੋ। ਤੇ ਚਲੋ ਜੀ ਕਰਦੇ ਹਾਂ ਆਪਾਂ ਕੰਟੀਨਿਊ ਵਲੌਗ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਟਾਈਮ ਹੈਗਾ ਜੀ 11:30 ਵਜੇ ਦਾ, ਤੇ ਅੱਜ ਮੌਸਮ ਦੇਖੋ ਜੀ ਬੱਦਲ ਬਣ ਗਿਆ। ਕੱਲ੍ਹ ਤਾਂ ਬੜੀ ਤੇਜ਼ ਧੁੱਪ ਸੀ ਤੇ ਅੱਜ ਬੱਦਲ ਬਣ ਗਿਆ। ਤੇ ਇੱਧਰ ਆਪਾਂ ਨੇ ਕੱਪੜੇ ਧੋਤੇ, ਸੋਫਿਆਂ ਦੇ ਕੱਪੜੇ ਧੋਣ ਵਾਲੇ ਸੀ, ਤੇ ਹਜੇ ਆਪਣੀ ਮਸ਼ੀਨ ਚੱਲਦੀ ਪਈ ਹੈ, ਥੋੜ੍ਹੇ ਬਹੁਤੇ ਰਹਿ ਗਏ ਨੇ। ਤੇ ਬੱਚੇ ਸਕੂਲ ਚਲੇ ਗਏ, ਤੇ ਇੱਧਰ ਆਪਾਂ ਵੀ ਆਪਣੇ ਸਾਰੇ ਕੰਮ ਧੰਦੇ ਜਿਹੜੇ ਘਰ ਦੇ ਖਤਮ ਕਰਤੇ ਨੇ, ਸਫਾਈਆਂ ਸਫੂਈਆਂ ਕਰਤੀਆਂ, ਸਿਰਫ ਉੱਧਰ ਆਪਣੇ ਕੱਪੜੇ ਫੋਲਡ ਕਰਨ ਵਾਲੇ ਪਏ, ਉਹ ਕਰਨ ਲੱਗੇ ਪਏ ਆ, ਅੱਧੇ ਕੁਰਸੀ ਤੇ ਅੱਧੇ ਬੈੱਡ ਤੇ। ਤੇ ਇੱਧਰ ਆਪਾਂ ਰਸੋਈ 'ਚ ਰੱਖਿਆ ਹੋਇਆ ਘਿਓ ਬਣਨ ਵਾਸਤੇ। ਮੇਰੀ ਮਲਾਈ ਇਕੱਠੀ ਹੋਈ ਪਈ ਸੀ ਕਾਫੀ ਦਿਨਾਂ ਦੀ, ਗਗਨ ਬਣਾ ਕੇ ਗਈ ਸੀ, ਉਦੋਂ ਬਾਅਦ ਮੈਂ ਬਣਾਇਆ ਨਹੀਂ। ਤੇ ਬਸ ਥੋੜ੍ਹੇ ਟਾਈਮ ਤੱਕ ਆਪਣਾ ਘਿਓ ਬਣ ਜਾਂਦਾ, ਫਿਰ ਆਪਾਂ ਦੁਪਹਿਰ ਦੀ ਰੋਟੀ ਦੀ ਕਰਦੇ ਹਾਂ ਤਿਆਰੀ। ਮਿਲਦੇ ਹਾਂ ਤੁਹਾਨੂੰ ਜ਼ਰੂਰ। ਤੇ ਲਓ ਜੀ, ਮੈਂ ਨਾ ਵਾਲ ਵੂਲ ਧੋਤੇ ਸੀ ਤੇ ਮੇਰੇ ਵਾਲ ਵਾਈਟ ਆ ਗਏ। ਤੇ ਤੁਹਾਨੂੰ ਜਿਵੇਂ ਪਤਾ ਕਿ ਸਾਰਿਆਂ ਨੂੰ ਕਲਰ ਜਿਹੜਾ ਮੈਨੂੰ ਕਿ ਸੂਟ ਨਹੀਂ ਕਰਦਾ ਹੈਗਾ, ਕਲਰ ਕਰਕੇ ਮੈਨੂੰ ਬਹੁਤ ਅਲਰਜੀ ਹੋ ਜਾਂਦੀ ਹੈ। ਤੇ ਹੁਣ ਮੈਂ ਅੱਜ ਲਿਆਂਦੀ ਹੈ ਮਹਿੰਦੀ, ਤੇ ਮਹਿੰਦੀ ਲਿਆਂਦੀ ਹੈ ਮੇਰੀ ਕਿਸੇ ਭੈਣ ਨੇ ਮੈਨੂੰ ਰეკਮੈਂਡ ਕੀਤੀ ਸੀ, ਮੇਰੇ ਪਟਿਆਲੇ ਤੋਂ ਭੈਣ ਆ, ਤੇ ਉਹਨਾਂ ਨੇ ਦੱਸਿਆ ਸੀ। ਇਹ ਹੈਗੀ ਹੈ ਆਇਓ ਹੀਨਾ, ਤੇ ਇਹ ਕਹਿੰਦੇ ਆਯੁਰਵੈਦਿਕ ਹੈ, ਹਰਬਲ। ਤੇ ਇਹ ਮੈਂ ਅੱਜ ਲਾਉਣ ਲੱਗੀ ਹਾਂ, ਦੇਖਦੇ ਹਾਂ ਲਾ ਕੇ। ਆ ਪੈਕਟ ਛੋਟਾ, ਇਹ 'ਚ ਵੱਡਾ ਵੀ ਮਿਲਦਾ, ਤੇ ਮੈਂ ਕੋਈ ਮਸ਼ਹੂਰੀ ਨਹੀਂ ਕਰ ਰਹੀ ਇਹਦੀ। ਇਹ ਹੈਗਾ ਡਾਰਕ ਬਰਾਊਨ ਕਲਰ, ਤੇ ਪਤਾ ਨਹੀਂ ਹੁਣ ਮੈਂ ਲਾ ਕੇ ਦੇਖਦੀ ਹਾਂ, ਫਸਟ ਟਾਈਮ ਲਾਉਣ ਲੱਗੀ ਹਾਂ। ਇਹ ਤਾਂ ਹੈ ਤਾਂ ਥੋੜ੍ਹੀ, ਮੇਰੇ ਵਾਲਾਂ ਨੂੰ ਲੱਗਣੀ ਨਹੀਂ, ਸਿਰਫ ਜਿੱਥੇ ਵਾਈਟ ਵਾਈਟ ਨੇ ਆਪਾਂ ਨਾ ਉਹੀ ਲਾਉਂਦੇ ਹਾਂ। ਤੇ ਅੱਜ ਲਾ ਕੇ ਦੇਖਦੇ ਹਾਂ ਕੀ ਬਣਦਾ, ਫਿਰ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ ਇਹ ਚੀਜ਼ ਕਿ ਵਧੀਆ ਰਹੀ ਕਿ ਨਹੀਂ। ਵੈਸੇ ਤਾਂ ਇਹ ਅਲਰਜੀ ਤਾਂ ਨਹੀਂ ਕਰਦੀ ਮੈਨੂੰ ਲੱਗਦਾ, ਬਾਕੀ ਕਲਰ ਕਿਹੜਾ ਆਉਂਦਾ ਵਾਲਾਂ ਦਾ ਇਹ ਦੇਖਦੇ ਹਾਂ। ਤੇ ਇਹਨੂੰ ਮੈਂ ਲੱਗੀ ਹਾਂ ਕੱਟਣ। ਚਲੋ ਜੀ, ਮਹਿੰਦੀ ਆਪਾਂ ਨੇ ਕੱਢ ਲਈ ਹੈ ਤੇ ਇਹਨੂੰ ਆਪਾਂ ਪਾ ਦੇਣਾ ਇੱਕ ਬਾਉਲ 'ਚ। ਇੰਨੀ ਕੁ ਨਿਕਲੀ ਹੈ, ਚਲੋ ਵਾਈਟ ਜਿਹੜੇ ਰੂਟਸ ਨੇ ਆਪਣੇ ਉੱਥੇ ਲਾ ਲਾਂਗੇ। ਤੇ ਘੋਲਣੀ ਤਾਂ ਵੈਸੇ ਸਿੰਪਲ ਪਾਣੀ ਨਾਲ ਹੀ ਹੈ। ਹੁਣ ਆਪਾਂ ਇਹ 'ਚ ਪਾਉਣ ਲੱਗੇ ਹਾਂ ਪਾਣੀ, ਸਿੰਪਲ ਪਾਣੀ ਹੀ ਪਾਇਆ ਕਿ ਮੈਨੂੰ ਪਤਾ ਨਹੀਂ, ਮੈਂ ਫਸਟ ਟਾਈਮ ਲਾਉਣ ਲੱਗੀ ਹਾਂ। ਇਹਨੂੰ ਭਿਉਂ ਕੇ ਰੱਖ ਦਿੰਦੇ ਹਾਂ, ਥੋੜ੍ਹੇ ਟਾਈਮ ਬਾਅਦ ਹੀ ਲਾਵਾਂਗੇ। ਘੁਲਦੀ ਨਹੀਂ ਹੈਗੀ, ਬੜੇ ਟਾਈਮ ਲੱਗਦਾ। ਲਓ ਜੀ, ਉੱਧਰ ਆਪਣੀ ਮਸ਼ੀਨ ਵੀ ਆਵਾਜ਼ਾਂ ਮਾਰਨ ਲੱਗ ਪਈ ਆਪਾਂ ਨੂੰ ਕਿ ਆ ਜਾ ਫਟਾਫਟ, ਕੱਪੜੇ ਧੁੱਪ ਗਏ ਨੇ, ਮਹਿੰਦੀ ਨਹੀਂ ਘੁਲਦੀ। ਲਓ ਜੀ, ਆਪਣਾ ਪੇਸਟ ਜਿਹੜਾ ਘੁਲ ਗਿਆ, ਇਹਨੂੰ ਘੋਲ ਕੇ ਨਾ ਆਪਾਂ ਅੱਧਾ ਪੌਣਾ ਘੰਟਾ ਰੱਖ ਦਿੰਦੇ ਹਾਂ, ਉਦੋਂ ਬਾਅਦ ਲਾਵਾਂਗੇ। ਢੱਕ ਕੇ ਰੱਖ ਦਿੰਦੇ ਹਾਂ। ਚਲੋ ਜੀ, ਆਪਾਂ ਮਹਿੰਦੀ ਲਾ ਲਈ ਸੀ ਸਿਰ ਨੂੰ, ਮਹਿੰਦੀ ਲਾ ਕੇ ਤੇ ਧੋ ਵੀ ਲਿਆ ਸਿਰ। ਤੇ ਹੁਣ ਮੈਂ ਇਹਦੇ ਤੇ ਮਾਸਕ ਲਾਇਆ ਹੋਇਆ ਵਾਲਾਂ ਤੇ, ਤੇ ਜਦੋਂ ਸੁੱਕ ਜਾਏਗਾ ਫਿਰ ਮੈਂ ਤੁਹਾਨੂੰ ਕਲਰ ਦੱਸਾਂਗੀ ਇਹਦਾ ਕਿਵੇਂ ਦਾ। ਤੇ ਮਾਸਕ ਮੁਸਕ ਲਾਇਆ, ਠੰਡ ਬਹੁਤ ਜ਼ਿਆਦਾ ਹੋ ਗਈ ਤੇ ਮੈਂ ਅੰਦਰ ਹੀ ਆਈ, ਪਹਿਲਾਂ ਮੈਂ ਬਾਹਰ ਸੀ। ਤੇ ਮਾਸਕ ਲਾ ਕੇ ਥੋੜ੍ਹਾ ਚਿਰ ਛੱਡਿਆ ਹੋਇਆ, ਦੇਖਦੇ ਹਾਂ। ਵੈਸੇ ਤਾਂ ਮੈਨੂੰ ਲੱਗ ਰਿਹਾ ਕਿ ਜਿਹੜੇ ਵਾਈਟ ਵਾਲ ਹੁਣ ਸਾਰੇ ਕਾਲੇ ਹੋ ਗਏ ਨੇ। ਅੱਜ ਨਵੀਂ ਚੀਜ਼ ਲਾਈ ਹੈ, ਦੇਖਦੇ ਹਾਂ ਕੀ ਬਣਦਾ। ਫਸਟ ਟਾਈਮ ਲਾਈ ਮੈਂ ਮਹਿੰਦੀ ਐਵੇਂ ਦੀ, ਤੇ ਦੇਖਦੇ ਹਾਂ। ਵੈਸੇ ਤਾਂ ਮੈਨੂੰ ਲੱਗ ਰਹੀ ਲੁੱਕ ਇੱਥੋਂ, ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ। ਜਦੋਂ ਸੁੱਕਣਗੇ ਉਦੋਂ ਵੀ ਮੈਂ ਵਾਲ ਦਿਖਾਵਾਂਗੀ ਤੁਹਾਨੂੰ। ਤੇ ਮੇਰੀ ਸੁਖਨਜੀਤ ਦੀਦੀ ਦਾ ਸਪੈਸ਼ਲੀ thank you. ਤੇ ਮੈਨੂੰ ਹਜੇ ਤੱਕ ਕੋਈ ਅਲਰਜੀ ਨਹੀਂ ਹੋਈ, ਵੈਸੇ ਤਾਂ ਉਦੋਂ ਹੀ ਮੇਰੇ ਖਾਜ ਹੋਣ ਲੱਗ ਪੈਂਦੀ, ਪਰ ਹਜੇ ਤੱਕ ਨਹੀਂ ਹੋਈ।
ਤੇ ਚਲੋ ਬਸ ਹੁਣ ਮੈਂ ਅੱਧੇ ਘੰਟੇ 10 ਮਿੰਟ ਬਾਅਦ, 10 ਮਿੰਟ ਬਾਅਦ ਸਿਰ ਨੂੰ ਵਾਸ਼ ਕਰਨਾ ਤੇ ਫਿਰ ਮਿਲਦੇ ਹਾਂ। ਤੇ ਉੱਧਰ ਦੇਖੋ ਦਮਨ ਸਾਡਾ ਆ ਕੇ ਸੌਂ ਗਿਆ, ਸਾਰਾ ਕੁਝ ਉੱਥੇ ਐਂ ਪਿਆ, ਕੱਪੜੇ, ਬਿਸਤਰੇ, ਤੇ ਆਪਾਂ ਫੋਲਡ ਕਰਕੇ ਰੱਖਤੇ। ਹੁਣ ਹੌਲੀ ਹੌਲੀ ਚੱਕਦੇ ਹਾਂ, ਦੇਖਦੇ ਹਾਂ। ਤੇ ਲਓ ਜੀ, ਸਿਰ ਆਪਾਂ ਨੇ ਧੋ ਲਿਆ ਤੇ ਆਪਣੇ ਜਿਹੜਾ ਕਲਰ ਆ ਬਿਲਕੁਲ ਚੜ੍ਹ ਗਿਆ। ਦੇਖੋ ਐਨ ਵਧੀਆ ਮਹਿੰਦੀ ਜਿਹੜੀ ਚੜ੍ਹੀ ਹੈ, ਬਹੁਤ ਸੋਹਣੀ ਚੜ੍ਹੀ ਹੈ। ਤੇ ਵਾਲ ਧੋ ਲਏ ਆਪਾਂ ਨੇ ਤੇ ਨਾਲ ਹੀ ਆਪਾਂ ਨੇ ਕੰਘੀ ਕਰ ਲਈ। ਮੈਨੂੰ ਐ ਸੀ ਕਿ ਮਹਿੰਦੀ ਵਾਲਾ ਜਿਹੜਾ ਕਲਰ ਨਹੀਂ ਹੁੰਦਾ, ਜਿਵੇਂ ਗੋਲਡਨ, ਡਾਰਕ ਗੋਲਡਨ ਜਿਹਾ, ਕਿਤੇ ਉਹ ਨਾ ਆ ਜਾਏ, ਪਰ ਇਹ ਬੜਾ ਸੋਹਣਾ ਕਲਰ ਆਇਆ, ਨੈਚੁਰਲ ਜਿਹਾ ਕਲਰ ਆਇਆ। ਕਲਰ ਜਿਹੜੀ ਮਹਿੰਦੀ ਸੀ ਉਹ ਹੈਗੀ ਸੀ ਡਾਰਕ ਬਰਾਊਨ, ਪਰ ਜਿਹੜਾ ਕਲਰ ਆ ਬਿਲਕੁਲ ਨੈਚੁਰਲ ਆਇਆ, ਦੇਖ ਰਹੇ ਹੋ। ਤੇ ਜਦੋਂ ਸੁੱਕਣਗੇ ਉਦੋਂ ਵੀ ਤੁਹਾਨੂੰ ਪਤਾ ਲੱਗ ਹੀ ਜਾਣਾ। ਤੇ ਕਾਫੀ ਵਧੀਆ, ਤੇ ਮੈਨੂੰ ਤਾਂ ਹਜੇ ਤੱਕ ਤਾਂ ਵਧੀਆ ਲੱਗ ਰਿਹਾ। ਦੇਖੋ ਚਾਰ ਪੰਜ ਵਾਰੀ ਮੈਂ ਟਰਾਈ ਕਰਾਂਗੀ, ਫਿਰ ਦੇਖਦੇ ਹਾਂ ਕੀ ਬਣਦਾ। ਵੈਸੇ ਤਾਂ ਕਲਰ ਬਹੁਤ ਵਧੀਆ ਆਇਆ, ਵਧੀਆ ਦਿਖ ਰਿਹਾ, ਮੈਨੂੰ ਤਾਂ ਬਹੁਤ ਵਧੀਆ ਲੱਗ ਰਿਹਾ ਕਲਰ। ਤੇ ਬਿਲਕੁਲ ਵੀ ਐ ਨਹੀਂ ਲੱਗਿਆ ਹੈਗਾ ਕਿ ਇਹ ਜਿਵੇਂ ਆਪਾਂ ਦੂਜੀ ਹੱਥਾਂ ਵਾਲੀ ਮਹਿੰਦੀ ਲਾਉਂਦੇ ਨਾ, ਨਾਰਮਲ ਜਿਹੜੀ ਇੱਕ ਆਉਂਦੀ ਹੀਨਾ ਮਹਿੰਦੀ ਤੇ ਪਤਾ ਨਹੀਂ ਹੋਰ ਕਿਹੜੀ ਹੁੰਦੀ ਹੈ, ਇੱਕ ਉਹ ਆਉਂਦੀ, ਉਹਦੇ 'ਚ ਨਾ ਵਾਲ ਬੜੇ ਰੈੱਡ ਰੈੱਡ ਜਿਹੇ ਹੋ ਜਾਂਦੇ, ਬਹੁਤ ਰੈੱਡ ਰੈੱਡ ਜਿਹੇ ਹੋ ਜਾਂਦੇ। ਮੈਨੂੰ ਐਂ ਡਰ ਸੀ ਕਿ ਕਿਤੇ ਉਹ ਰੈੱਡ ਰੈੱਡ ਵਾਲ ਨਾ ਹੋ ਜਾਣ, ਪਰ ਉਹ ਕੁਛ ਨਹੀਂ ਹੋਇਆ। ਬੜਾ ਹੀ ਸੋਹਣਾ ਕਲਰ, ਨੈਚੁਰਲ ਕਲਰ ਆਇਆ ਤੇ ਬੜਾ ਵਧੀਆ ਲੱਗ ਰਿਹਾ, ਬੜੀ ਸੌਫਟ ਸੌਫਟ ਲੱਗ ਰਹੇ ਨੇ ਵਾਲ। Thank you Sukhanjit ਦੀਦੀ, ਤੁਸੀਂ ਮੈਨੂੰ ਇਹ ਦੱਸਿਆ। ਤੇ ਅੱਜ ਮੈਂ ਫਸਟ ਟਾਈਮ ਲਾਈ ਹੈ ਤੇ ਇਹਨੂੰ ਮੈਂ ਹੁਣ ਜਿਵੇਂ ਮੌਸਮ ਚੇਂਜ ਹੋ ਗਿਆ, ਗਰਮੀ ਆ ਰਹੀ ਹੈ, ਤੇ ਤਿੰਨ ਚਾਰ ਵਾਰੀ ਇਹਨੂੰ ਲਾਵਾਂਗੀ ਮਹੀਨੇ ਦੇ ਵਿੱਚ, ਮਤਲਬ 3 ਵੀਕ ਲਾ ਲਓ, ਹਰ ਸੰਡੇ ਲਾ ਲਓ ਜਾਂ ਕਿਵੇਂ। ਤੇ ਉਹਦੇ ਨਾਲ ਦੇਖਦੇ ਹਾਂ, ਜਿਵੇਂ ਜਿਨ੍ਹਾਂ ਦੇ ਮੇਰੀਆਂ ਭੈਣਾਂ ਦੇ ਵਾਈਟ ਆਉਂਦੇ ਨੇ ਵਾਲ, ਤੇ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਜਿਨ੍ਹਾਂ ਨੂੰ ਕਲਰ ਵਗੈਰਾ ਸੂਟ ਨਹੀਂ ਕਰਦਾ। ਮੈਨੂੰ ਕਲਰ ਨਹੀਂ ਸੂਟ ਕਰਦਾ, ਤਾਂ ਕਰਕੇ ਮੈਂ ਆਹ ਮਹਿੰਦੀ ਲਾਣੀ ਸਟਾਰਟ ਕੀਤੀ, ਪਰ ਇਹਦਾ ਜਿਹੜਾ ਰਿਜ਼ਲਟ ਹੈ ਬੜਾ ਵਧੀਆ ਰਿਹਾ। ਤੇ ਕੱਲ੍ਹ ਨੂੰ ਆਪਾਂ ਨਾ ਵਾਲਾਂ ਦੇ ਵਿੱਚ ਆਇਲਿੰਗ ਕਰਾਂਗੇ, ਜਿੱਦਣ ਮਹਿੰਦੀ ਲਾਈ ਹੋਏ ਨਾ, ਫਿਰ ਅਗਲੇ ਦਿਨ ਆਪਾਂ ਆਇਲ ਓਇਲ ਲਾ ਕੇ ਤੇ ਫਿਰ ਸਿਰ ਵਾਸ਼ ਕਰਾਂਗੇ। ਅੱਜ ਮੈਂ ਕੋਈ ਸ਼ੈਂਪੂ ਨਹੀਂ ਲਾਇਆ, ਸਿਰਫ ਕੱਲਾ ਮਾਸਕ ਲਾ ਕੇ ਤੇ ਐਂ ਹੀ ਧੋ ਲਿਆ। ਤੇ ਚਲੋ ਜੀ, ਹੁਣ ਆਪਾਂ ਚਾਹ ਪਾਣੀ ਪੀ ਲਈਏ। ਅੱਜ ਸਵੇਰ ਦੇ ਬੜੇ ਕੰਮ ਸੀ ਤੇ ਸਾਰੇ ਆਪਣੇ ਕੰਮ ਨਿਬੜ ਗਏ ਨੇ ਤੇ ਦਮਨ ਸੁੱਤੀ ਪਈ ਹੈ ਤੇ ਦਮਨ ਨੂੰ ਉਠਾਉਂਦੇ ਹਾਂ, ਚਾਹ ਪਾਣੀ ਪੀਂਦੇ ਹਾਂ। ਮਿਲਦਾ ਤੁਹਾਨੂੰ ਨਵੇਂ ਵਲੌਗ ਦੇ ਨਾਲ। ਉਮੀਦ ਕਰਦੇ ਹਾਂ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਵੇਗਾ। ਜੇ ਪਸੰਦ ਆਇਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ। ਤੇ ਸਾਰਿਆਂ ਨੂੰ ਬਾਏ ਬਾਏ।